ਮੈਂ ਚੰਦ ਦਾ ਚੇਲਾ ਦਾ ਬੱਚਾ, ਮੈਂ ਇੱਥੇ ਬੱਚਾ ਕਰਵਾਓ ਮਾੜੇ ਮੇਰਾ ਕਰਵਾਓ।
ਚੋਰੀ ਕਰ ਲਓਗੇ, ਚੋਰੀ ਕਰ ਲਓਗੇ, 2 ਦਿਨ ਕਰ ਲਓਗੇ, 4 ਦਿਨ ਕਰ ਲਓਗੇ, ਬੱਚਾ ਕਿੰਨਾ ਕੁ ਚਿਰ ਕਰੋਗੇ?
ਅਸੀਂ ਲੋਕਲ ਬੱਚੇ, ਬਾਹਰ ਦੇ ਮਾਤਾ ਲਿਆ ਕੇ ਤੰਗ ਮਚਾ ਕੇ 31,000 21,000 ਮੰਗਦੇ ਨੇ। ਸਾਡਾ ਇਨਸਾਫ ਕਰਿਆ ਜਾਵੇ। ਸਾਡੇ ਨਾਲ ਸਾਈ ਹੋ ਗਿਆ। ਕਿੰਨੇ ਗੁੰਡੇ ਲੈ ਕੇ ਆਏ ਨੇ, ਆਹ ਦੇਖੋ ਕਿੰਨੇ ਲੈ ਕੇ ਆਏ ਨੇ, ਚਾਰ ਮਹੰਤਾਂ ਦੇ ਕਿੰਨੇ ਲੈ ਕੇ ਆਏ ਨੇ। ਮੈਂ ਜੀ ਇੱਥੇ ਤਾਂ ਮੇਰੀ ਜਨਮ ਭੂਮੀ ਇਹੀ ਹੈਗੀ ਤੇ ਕੀ ਕਹਿੰਦੇ ਹੁੰਦੇ ਨੇ ਕਿ ਮੈਂ ਕਿਉਂ ਬੱਤੀਆਂ ਮੰਗਾਂ, ਕਿਉਂ ਬੱਸਾਂ ਮੰਗਾਂ? ਮੈਂ ਵੀ ਮੰਨਦਾ, ਮੇਰਾ ਵੀ ਅਧਿਕਾਰ ਆ। ਮੈਂ ਕਿੱਧਰ ਜਾਵਾਂ, ਮੈਂ ਕਿੱਧਰ ਜਾਵਾਂ?
ਹੁਣ ਕੀ ਕਹਿੰਦੇ ਨੇ ਤੁਹਾਨੂੰ?
ਪਾਉਣ ਦੇ ਮਾਰੇ ਕਿੰਨੇ ਗੁੰਡੇ ਲੈ ਕੇ ਆਏ ਨੇ, ਥਾਣੇ ਦੇ ਵਿੱਚ ਅੰਦਰ ਬੰਦ ਕਰ ਰੱਖੀ ਹੈਗੀ। ਮੈਂ ਕਿੱਧਰ ਜਾਵਾਂ?
ਇਹਦਾ ਮਹੰਤ ਦਾ
ਬਾਹਰ ਦੇਖੋ।
ਮਹੰਤ ਦਾ ਨਾਂ ਕੀ ਹੈ ਇਹਦਾ?
ਇਹ ਤਾਂ ਜੀ ਮਹੰਤ ਜੀ ਦਾ ਉਹ ਤਾਂ ਨਕਲੀ ਬੰਦਾ ਬਲਜੀਤ ਹੈਗਾ ਗਾ, ਜੋਤੀ ਮਹੰਤ ਜੀ ਮਾਲਕ ਹੈ ਤੇ ਚੰਦ ਮਹੰਤ ਜੀ ਮਾਲਕ ਤੇ ਉਹਨਾਂ ਦੀ ਡੈਥ ਹੋ ਗਈ। ਤੇ ਆਹ ਦੇਖੋ ਬਾਹਰ ਕਿੰਨੇ ਗੁੰਡੇ ਆ, ਕਿੰਨੇ ਗੁੰਡੇ ਆ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਇਨਸਾਫ ਚਾਹੁੰਦੀ ਹਾਂ, ਮੈਨੂੰ ਵੀ ਇਲਾਕਾ ਦਿੱਤਾ ਜਾਵੇ, ਮੈਂ ਵੀ ਮੰਗ ਖਾ ਸਕਾਂ। ਮੈਂ ਕਿਉਂ ਬਾਹਰ ਜਾਵਾਂ, ਮੈਂ ਕਿਉਂ ਬਾਹਰ ਟਾਈਮ ਪਾਸ ਕਰਾਂ, ਮੈਂ ਕਿਉਂ ਬੱਸਾਂ ਮੰਗਾਂ? ਅਸੀਂ ਇੱਥੇ ਦੇ ਬੱਚੇ ਆ, ਸਾਡੀ ਮਦਦ ਕਰੀ ਜਾਵੇ, ਸਾਡੀ ਮਦਦ ਕਰੀ ਜਾਵੇ। ਗੁੰਡਾ ਬਦਮਾਸ਼ੀ ਬਾਹਰ ਅੰਦਰ ਤੇ ਦੇਖੋ, ਬਾਹਰ ਦੇਖੋ, ਬਾਹਰ ਦਿਖਾਓ।
ਉਹ ਕਿਹੜੇ ਪ੍ਰਸ਼ਾਸਨ ਜੀ ਦੇਖੇ ਨੇ ਅੱਜ ਉਹ ਐਮਸੀ ਦੀ ਚੋਰੀ ਕਰ ਲਿਆ ਬੰਦੇ ਦੀ। ਉਹ ਐਮਸੀ ਦੇ ਸਾਡੇ ਬਾਹਰ ਮੇਰੇ ਕੋਲੇ ਫੈਸਲਾ।
ਲੈ ਕੇ ਆਏ ਹੋ, ਤੇਰੇ ਕੋਲ ਫੈਸਲਾ ਲੈ ਕੇ ਆਏ ਹੋ।
ਅਸੀਂ ਪਰ ਦਫਾ ਹੋ ਗਿਆ ਨਹੀਂ, ਚਲੋ ਚਲੋ ਚਲੋ।
ਤੂੰ ਬੁਲਾ ਕੇ ਟੈਲੀਫੋਨ ਕਰੇ ਵੀ ਆ ਜਾਓ ਭਾਈ ਬੰਦੇ।
ਜਦੋਂ ਤੁਸੀਂ ਸਾਡੇ ਐਮਸੀ ਸਾਹਿਬਾਨ ਨਾਲ ਹੀ ਐ ਕਰ ਰਹੇ ਹੋ, ਆਮ ਬੰਦੇ ਨੂੰ ਕੀ ਕਰੋਗੇ ਤੁਸੀਂ?
ਤੂੰ ਤਾਂ ਕਰਾਉਣਾ ਸਮਝੌਤਾ, ਦੋਨੇ ਪਾਰਟੀਆਂ ਦਾ ਸਮਝੌਤਾ ਕਰਾ। ਤੂੰ ਸਾਨੂੰ ਧੱਕੇ ਮਾਰ ਰਿਹਾ, ਸਾਨੂੰ ਤੂੰ ਧੱਕੇ ਮਾਰ ਰਿਹਾ।
ਲੋ ਮਹੰਤ ਜੀ, ਚੰਦ ਮਾਈ ਦਾ ਚੇਲਾ ਸੁਨਾਮ।
ਇਹ ਕੀ ਤੁਹਾਡਾ ਕੀ ਚੱਕਰ ਹੈ ਤੁਹਾਡਾ? ਇਹ ਕੀ ਰੌਲਾ ਕੀ ਹੈ ਤੁਹਾਡਾ?
ਹਾਂਜੀ,
ਇਹ ਸ਼ਹਿਰ ਦੇ ਬੰਦੇ ਸੀ, ਇਹ ਧੱਕੇ ਨਾਲ ਸਾਡੀਆਂ ਪਿੰਡਾਂ ਦੀਆਂ ਵਧਾਈਆਂ ਚੱਕਦੇ ਆ।
ਸਾਨੂੰ ਸ਼ਹਿਰ 'ਚ ਸਾਰੀ ਜ਼ਿੰਦਗੀ ਹੋ ਗਈ,
ਕੀ ਮਤਲਬ ਇਹਨਾਂ ਕੋਲ ਕੀ ਪ੍ਰੂਫ ਆ ਸਾਡੇ ਪਿੰਡਾਂ ਦਾ?
ਸਾਨੂੰ 50 ਸਾਲ ਹੋ ਗਏ ਇੱਥੇ।
ਸਾਡੇ ਸ਼ਹਿਰ ਦਾ ਕੀ ਪ੍ਰੂਫ ਹੈ ਇਹਨਾਂ ਕੋਲੇ?
ਇਹ ਧੱਕੇ ਨਾਲ ਸਾਡਾ ਸ਼ਹਿਰ ਮੰਗਦੇ ਆ, ਸਾਡੇ
ਨਹੀਂ, ਇਹ ਵੀ ਇੱਥੇ
ਇਹਨਾਂ ਦੇ ਪਿੰਡਾਂ, ਸਾਡੇ ਪਿੰਡਾਂ ਦਾ ਇਹਨਾਂ
ਪਿੰਡ ਮੰਗਦੇ ਆ। ਆ ਜਿਹੜੇ
ਨਹੀਂ,
ਕੋਲੇ ਕੀ
ਮਹੰਤ ਜਿਹੜੇ ਨਕਲੀ।
ਤੁਹਾਡੇ ਪਿੰਡ ਵੰਡੇ ਹੋਏ ਨੇ।
ਹਾਂਜੀ ਹਾਂ, ਸਾਡੇ ਕੋਲ ਕਾਗਜ਼ ਆ, ਸਾਡੇ ਕੋਲ ਸਬੂਤ ਆ।
ਹਾਂਜੀ, ਵੰਡੇ ਹੋਏ ਆ, ਸਾਡੇ ਬਜ਼ੁਰਗਾਂ ਤੋਂ ਵੰਡੇ ਆ ਰਹੇ ਆ, 1947 ਟਾਈਮ ਦੇ ਵੰਡੇ ਆ ਰਹੇ ਆ।
ਇਹਨਾਂ ਨੂੰ ਕੋਈ ਸਬੂਤ ਦਿਖਾਓ।
ਤੁਸੀਂ ਕਿੰਨੇ ਸਾਲ ਤੋਂ ਸ਼ਹਿਰ 'ਚ ਮੰਗ ਰਹੇ ਹੋ ਵਧਾਈਆਂ
ਇਹਨੂੰ 50 ਸਾਲ ਹੋ ਗਏ।
ਮੈਨੂੰ ਤਾਂ 50 60 ਸਾਲ ਹੋ ਗਏ।
ਇਹਨਾਂ ਨੂੰ?
ਇਹਨਾਂ ਨੇ ਤਾਂ ਗੱਲ ਆਏ ਨੇ, ਇਹ ਸਾਡੇ ਚੇਲੇ ਨਹੀਂ, ਸਾਡੇ ਚੇਲੇ ਨਹੀਂ, ਬਾਲੇ ਨਹੀਂ,
ਇਹਨਾਂ ਤਾਂ ਅੱਜ ਕੱਲ੍ਹ ਇਹ ਤਾਂ ਚੋਰੀਆਂ ਕਰਦੇ ਆ, ਇਹ ਤਾਂ ਚੋਰੀਆਂ ਕਰਦੇ ਆ।
ਫਿਰ ਜੇ
ਅੱਛਾ,
ਸਾਡੇ ਕੋਲ ਚੇਲੇ ਨਹੀਂ।
ਚੇਲੇ ਨੇ ਤੁਹਾਡੇ ਦਾ, ਜੇ ਚੇਲੇ ਨੇ ਇਹਨਾਂ ਨੂੰ ਵੀ ਰੋਟੀ ਖਾ ਲੈਣ ਦਿਓ।
ਜਿਹਦੇ ਚੇਲੇ ਆ ਉੱਥੇ ਜਾਣ, ਜਿਨ੍ਹਾਂ ਦੇ ਚੇਲੇ ਆ ਇਹ ਉੱਥੇ ਜਾਣ।
ਇਹਨਾਂ ਦਾ ਚੇਲਾ ਮੈਂ ਆ।
ਇਹ ਕਿਹਦੇ ਚੱਲੇ ਨੇ?
ਸਾਡੇ ਪਿੰਡਾਂ 'ਚ ਕੀ ਲੈਣ ਆਉਂਦੇ ਆ? ਜ਼ਬਰਦਸਤੀ ਧੱਕੇ ਨਾਲ ਮੰਗਦੇ ਆ, ਗੁੰਡਾਗਰਦੀ ਕਰਦੇ ਆ।
ਇਹ ਸਾਡੇ ਪਿੰਡਾਂ ਦੇ ਵਿੱਚ ਕੀ ਕਰਨਾ? ਆ ਵੇਖੋ, ਸ਼ਰੇਆਮ ਧੱਕਾ ਕਰ ਰਹੇ, ਵੇਖੋ ਸ਼ਰੇਆਮ ਧੱਕਾ ਕਰ ਰਹੇ, ਵੇਖੋ।
ਨਹੀਂ, ਧੱਕਾ ਤਾਂ ਸਾਰੇ ਹੀ ਕਰ ਰਹੇ ਨੇ, ਤੁਸੀਂ ਵੀ ਕਰ ਰਹੇ ਹੋ।
ਅਸੀਂ ਕਿੱਥੇ ਕਰ ਰਹੇ ਹਾਂ ਜੀ ਧੱਕਾ?
ਨਹੀਂ, ਮੈਂ ਦੇਖ ਰਿਹਾ ਧੱਕਾ ਤਾਂ।
ਅਸੀਂ ਤਾਂ ਆਪਦੇ ਹੱਕ ਪਿੱਛੇ ਲੜਾਂਗੇ ਜੀ, ਆਪਦੇ ਬਿਰਤ ਪਿੱਛੇ, ਆਪਦੇ ਪਿੰਡਾਂ ਵਾਸਤੇ।
ਨਹੀਂ, ਉਹ ਵੀ ਹੱਕ ਪਿੱਛੇ ਲੜਨਗੇ, ਤੁਸੀਂ ਉਹਨਾਂ ਦਾ ਵੀ ਹੱਕ ਆ, ਤੁਹਾਡਾ ਵੀ ਹੱਕ ਆ।
ਇਹ ਜਿਨ੍ਹਾਂ ਦੇ ਚੇਲੇ ਉੱਥੇ ਜਾਣ, ਇਹ
ਹੈ
ਇਹ ਕਿੱਥੇ ਦੇ ਨੇ ਵੈਸੇ?
ਉੱਥੇ ਜਾਣ।
ਇਹ ਕਿੱਥੇ?
ਸਾਨੂੰ ਕੀ ਪਤਾ ਕਿੱਥੋਂ ਕਿੱਥੋਂ ਆਏ ਨੇ, ਅਸੀਂ ਕਿਹੜਾ ਮਗਰ ਆ ਕੇ ਆਏ ਆ।
ਨਹੀਂ, ਇਹ ਵੀ ਇੱਥੇ ਜੰਮੇ ਪਲੇ ਨੇ, ਕਿੱਥੋਂ ਦਾ ਕਿਉਂ ਆਏ ਨੇ? ਇਹ ਵੀ ਇੱਥੇ ਜੰਮੇ ਪਲੇ ਨੇ।
ਇਹਨਾਂ ਨੇ ਥੋੜੇ ਟਾਈਮ ਪਹਿਲਾਂ ਇੱਥੇ ਜਾਖਲ ਦੇ ਵਿੱਚ ਸਿਰ ਪੜਵਾਏ ਇਹਨਾਂ ਨੇ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਇਹ ਵੀ ਏਰੀਆ ਤੁਹਾਡਾ ਹੈ, ਇਹੀ ਆ ਵੀ ਇਹਨਾਂ ਦਾ ਹੋਰ ਏਰੀਆ।
ਹਾਂ, ਏਰੀਆ ਸਾਡਾ ਜੀ, ਏਰੀਆ ਸਾਡਾ, ਕਾਗਜ਼ ਪ੍ਰੂਫ, ਜੱਦੀ ਪੁਸ਼ਤੀ ਸਾਡੇ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਏਰੀਆ।
ਠੀਕ ਹੈ ਜੀ।
ਹਾਂਜੀ, ਸਾਰੇ ਸ਼ਹਿਰ ਨੂੰ ਪਤਾ, ਸਾਰੇ ਇਲਾਕਾ ਨਿਵਾਸੀਆਂ ਨੂੰ ਪਤਾ, ਸ਼ਹਿਰ ਨਿਵਾਸੀਆਂ ਨੂੰ ਪਤਾ ਵੀ ਕੌਣ ਹੈ।
ਸਾਨੂੰ 50 ਸਾਲ ਹੋ ਗਏ, ਸਾਰਾ ਸ਼ਹਿਰ ਸਾਡੀ ਇੱਜ਼ਤ ਕਰਦਾ।
ਅਸੀਂ ਡੇਰੇ ਦੀ ਮਰਿਆਦਾ ਨਾਲ ਰਹਿੰਦੇ ਆ।
ਹੁਣ ਥਾਣੇ 'ਚ ਸੁਣਵਾਈ ਹੋਈ ਤੁਹਾਡੀ ਕੋਈ?
ਹਾਂ,
ਨਾ ਜੀ ਨਾ,
ਕੀ ਕਹਿੰਦੇ?
ਅਸੀਂ ਚੰਦ ਮਹੰਤ ਦੇ ਡੇਰੇ ਚੋਂ ਆ।
ਅਸੀਂ ਇੱਕ ਵਾਰੀ ਕਾਨੂੰਨ ਦਾ ਦਰਵਾਜ਼ਾ ਖੜਕਾਉਣਾ ਸੀ, ਖੜਕਾਤਾ।
ਹਾਂ,
ਬਾਕੀ ਇਹ ਜੇ ਕੁਛ ਕਰਨਗੇ ਉਹੋ ਜਿਹਾ ਅਸੀਂ ਕਰਾਂਗੇ।
ਭੱਜਦੇ ਨੂੰ ਮਾਨ ਵੇਖੋ।
ਉਰੇ ਥਾਣੇ 'ਚ ਖੜੇ ਹੋ, ਫੈਸਲਾ ਹੋਇਆ ਕੋਈ?
ਨਾ ਜੀ ਨਾ, ਬਿਲਕੁਲ ਨਹੀਂ, ਨਾ ਬਿਲਕੁਲ ਨਹੀਂ ਹੋਈ।
ਕੋਈ ਸੁਣਵਾਈ ਨਹੀਂ ਹੋਈ?
ਅਸੀਂ ਤਾਂ ਅੱਗੇ ਜਾਵਾਂਗੇ। ਹਾਂ,
ਨਾਲ ਇਹਨਾਂ ਦੀ ਵੀਡੀਓ ਬਣਾ ਦਿਓ ਤੁਸੀਂ ਇਹਨਾਂ ਨੇ। ਤੁਹਾਡਾ।
ਸ਼ਰੇਆਮ ਧੱਕਾ, ਸ਼ਰੇਆਮ ਧੱਕਾ।
ਇੱਕ ਮਹੰਤਾਂ ਦੀ ਦਰਖਾਸਤ ਆਈ ਸੀ ਆਪਸੀ ਮੰਗਣ ਦਾ ਏਰੀਆ ਦਾ ਡਿਵਾਈਡ ਕਰਨ ਸੰਬੰਧੀ। ਦੋ ਹੀ ਧਿਰ, ਇੱਕ ਧਿਰ ਕਹਿ ਰਹੀ ਹੈ ਵੀ ਸਾਡਾ ਏਰੀਆ ਹੈ, ਦੂਜੀ ਧਿਰ ਕਹਿ ਰਹੀ ਹੈ ਵੀ ਅਸੀਂ ਵੀ ਇਹਨਾਂ ਦੇ ਚੇਲੇ ਹਾਂ, ਸਾਡਾ ਵੀ ਹਿੱਸਾ ਬਣਦਾ, ਸਾਨੂੰ ਕੁਛ ਏਰੀਆ ਦਿੱਤਾ ਜਾਵੇ। ਇਹ ਦਰਖਾਸਤ ਇਸ ਸੰਬੰਧ 'ਚ ਬੁਲਾਈ ਸੀ। ਕੁਛ ਸ਼ਹਿਰ ਦੇ ਸ਼ਰਾਰਤੀ ਅਨਸਰ ਵੀ ਉਹਨਾਂ ਦੇ ਨਾਲ ਆ ਗਏ ਸੀ ਇੱਕ ਦੂਜੇ ਦੀ ਮੇਰਪਤ ਕਰਨ ਵਾਸਤੇ। ਇਹ ਜਿਹੜੇ ਸ਼ਰਾਰਤੀ ਅਨਸਰ ਸੀ, ਉਹ ਚਾਹੁੰਦੇ ਸੀ ਵੀ ਅਸੀਂ ਇਹਨਾਂ ਨੂੰ ਥਾਣੇ ਦੇ ਵਿੱਚ ਲੜਾ ਦਈਏ ਮਹੰਤਾਂ ਨੂੰ।
ਅਸੀਂ ਨਹੀਂ ਕਹਿੰਦੇ ਵੀ ਥਾਣੇ ਦੇ ਵਿੱਚ ਆ ਕੇ ਇੱਕ ਮਹੰਤਾਂ ਨਾਲ ਕੋਈ ਇਸ ਤਰ੍ਹਾਂ ਦੀ ਬਦਸਲੂਕੀ ਕਰੀਏ ਅਸੀਂ। ਇਸ ਕਰਕੇ ਇਹਨਾਂ ਨੂੰ ਅੱਧੇ ਜਿਹੜੇ ਮਹੰਤ ਕੰਪਲੇਨੈਂਟ ਸੀ, ਉਹਨਾਂ ਨੂੰ ਕਹਿ ਦਈਏ ਵੀ ਤੁਸੀਂ ਆਪਦਾ ਜਾਓ, ਬਾਅਦ 'ਚ ਟਾਈਮ ਦੇਵਾਂਗੇ। ਜਿਨ੍ਹਾਂ ਦੇ ਖਿਲਾਫ ਸੀ, ਉਹ ਅਸੀਂ 2 ਮਿੰਟ ਵਾਸਤੇ ਬਿਠਾਏ ਨੇ ਵੀ ਉਹਨਾਂ ਨੂੰ ਲੰਘ ਜਾਣ ਦੇ, ਉਸ ਤੋਂ ਬਾਅਦ ਤੁਹਾਨੂੰ ਭੇਜਾਂਗੇ, ਦੁਬਾਰਾ ਟਾਈਮ ਦੇਵਾਂਗੇ। SHO ਸਾਹਿਬ ਕੋਲ ਬਿਠਾਵਾਂਗੇ, ਜੇ ਉੱਥੇ ਮਸਲਾ ਹੱਲ ਹੋ ਗਿਆ ਠੀਕ ਹੈ, ਨਹੀਂ ਤਾਂ ਫਿਰ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਵਾਂਗੇ ਕਰਦਾ। ਜੋ ਵੀ ਇਹਨਾਂ ਦਾ ਮਸਲਾ ਹੋਇਆ, ਜੇ ਇਹਨਾਂ ਦੀ ਆਪ ਦਾ ਕੋਈ ਮੰਨ ਲਓ ਪੰਚਾਇਤ ਬਣਦੀ ਹੋਣੀ ਜਾਂ ਕੋਈ ਕਮੇਟੀ ਬਣਦੀ ਹੋਈ ਮਹੰਤਾਂ ਦੀ, ਉਹਨਾਂ ਦੇ ਸਾਹਮਣੇ ਰੱਖ ਲਿਆਂਗੇ। ਹੁਣ ਇਸ ਤਰ੍ਹਾਂ ਦੀ ਮਿਹਨਤਾਂ ਨਹੀਂ ਮੇਰੀ ਸਮਝ 'ਤੇ ਤਾਂ ਹੈ ਨਹੀਂ ਵੀ ਕੋਈ ਲੀਗਲੀ ਪ੍ਰੋਵਾਈਡ ਹੋਵੇ ਇਹਨਾਂ ਨੂੰ ਬਈ ਏਰੀਆ ਸਾਡਾ ਹੀ ਹੈ। ਮੰਗਣਾ ਹੈ ਜਿਹੜਾ, ਉਹ ਸਭ ਦਾ ਆਪਦਾ ਆਪਦਾ ਵਿਊ ਹੁੰਦਾ ਹੈ, ਕੌਣ ਮੰਗ ਕੇ ਖਾ ਰਿਹਾ, ਕੌਣ ਕਿਸੇ ਨੂੰ ਦਾਨ ਕਰ ਰਿਹਾ, ਉਹ ਆਪਦਾ ਬੰਦੇ ਦਾ ਹਰੇਕ ਦਾ। ਇਸ ਤਰ੍ਹਾਂ ਦੀ ਲਾਅ ਐਂਡ ਸਥਿਤੀ ਨੂੰ ਦੇਖਦੇ ਹੋਏ ਇਹਨਾਂ ਨੂੰ ਅਲੱਗ ਅਲੱਗ ਕਰਿਆ। ਕੁਛ ਸ਼ਰਾਰਤੀ ਅਨਸਰ ਸੀ ਜਿਹੜੇ ਉਹ ਸੋਚਦੇ ਸੀ ਵੀ ਉਰੀ ਲੜਾ ਦਈਏ ਇਹਨਾਂ ਨੂੰ, ਤੇ ਚਲੋ ਵਿੱਚ ਹੀ ਹੁੰਦੇ ਨੇ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਉਹ ਚਾਹੁੰਦੇ ਆ ਵੀ ਪੁਲਿਸ ਦੀ ਛਵੀ 'ਚ ਹੀ ਅਸੀਂ ਲੜ ਲਈਏ, ਪੁਲਿਸ ਦੀ ਛਵੀ 'ਚ ਇਹਨਾਂ ਨੂੰ ਭਜਾ ਲਈਏ। ਅਸੀਂ ਨਹੀਂ, ਇਸ ਕਰਕੇ ਉਹਨਾਂ ਨੂੰ ਅਲੱਗ ਅਲੱਗ ਕਰਿਆ। ਹੋ ਸਕਦਾ ਕੁਛ ਬੋਲਦੇ ਹੋਣ ਤਾਂ ਸਾਡੇ ਧਿਆਨ 'ਚ ਨਹੀਂ, ਜੇ ਹੋਇਆ ਤਾਂ ਉਹ ਵੀ ਦੇਖ ਲਾਂਗੇ। ਜਿਹੜਾ ਕੋਈ ਬਣਦਾ ਹੋਇਆ ਲੀਗਲ ਕਾਨੂੰਨੀ ਤੌਰ 'ਤੇ, ਉਹ ਕਾਰਵਾਈ ਕਰਦੇ ਹਾਂ।